ਹੋਊਗਾ ਪੂਰਾ।
ਮੇਰਾ ਜੀ ਨਾਂ ਪੂਰ ਸਿੰਘ ਵੱਟੂ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੂਟਾ ਬੁਰਜਗਿੱਲ, shrimuktsarsahib. ਇਹ ਜਿਹੜਾ ਹੈ ਨਾ ਉੱਤੇ ਵਾਅਦੇ ਇਹਨਾਂ ਦੇ ਸੁਣਾਉਣ ਦੇ, ਕਮੇਡੀ ਕਰਨ ਦੇ, ਇਹ ਇਹਨਾਂ ਦੇ ਹੋਰ ਨੇ। ਪਰ ਅੱਜ ਜਿਹੜਾ ਪਾਣੀ ਕੱਸੀਆਂ ਦੇ ਵਿੱਚ ਮੈਂ ਰੋਜ਼ ਜਾਂਦਾ, ਕੱਸੀਆਂ ਦਾ ਬਹਾਨਾ ਬਣਾਇਆ ਹੈ ਅਤੇ ਕੱਸੀਆਂ ਦੀ ਖਲਾਈ ਇਸ ਹਿਸਾਬ ਨਾਲ ਲੱਗੇ ਦੇ 2 ਮਹੀਨੇ ਨਹੀਂ ਹੋਣੀ। ਦੂਜਾ ਨੰਬਰ ਇਹ ਅੱਜ ਲਾਈਟ ਬਿਲਕੁਲ ਘੱਟ ਏ। ਲਾਈਟ ਵੀ ਜਿਹੜੀ ਏ 4 ਘੰਟੇ ਆਉਂਦੀ, ਇਕੱਲੀ ਪਨੀਰੀ ਭਰਦੀ ਏ। ਅਤੇ ਉੱਤੋਂ ਬਿਆਈ ਦਾ ਟਾਈਮ ਆ ਗਿਆ, ਕੋਈ ਵਾਹਣ ਨੂੰ ਪਾਣੀ ਨਹੀਂ ਲੱਗਦਾ। ਉੱਤੋਂ ਮੁੱਖ ਮੰਤਰੀ ਸਾਹਿਬ ਆਂਹਦੇ ਨਹਿਰ ਦਾ ਪਾਣੀ ਲਾਓ। ਨਹਿਰ ਦਾ ਪਾਣੀ ਕਿੱਥੋਂ ਸੁੱਕੀ ਨਹਿਰ 'ਚੋਂ ਲਾ ਲਈਏ? ਪਾਣੀ ਤਾਂ ਜੇ ਕਿਸੇ 'ਚ ਆਇਆ ਨਹੀਂ ਅਤੇ ਪਾਣੀ ਲਾਉਣ ਕਿੱਥੋਂ ਨਹਿਰ ਦਾ, ਵੀ ਥੱਲੇ ਪਾਣੀ ਜਾਂਦਾ ਹੈ। ਅਸੀਂ ਇਹ ਗੱਲ ਮੂੰਹ ਨਾਲ ਨਹੀਂ, ਸਾਨੂੰ ਕਿਸਾਨਾਂ ਨੂੰ ਪਾਣੀ ਦਿੱਤਾ ਜਾਏ। ਅਤੇ ਜੇ ਅਸੀਂ ਇਹ ਇਸ ਤਰ੍ਹਾਂ ਖਲਾਈਆਂ ਲਾ ਰਿਹਾ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜਿਹੜੇ ਇਹਨਾਂ ਅਫਸਰਾਂ ਦਾ ਘਿਰਾਓ ਕਰਨਾ ਪਏ, ਜਿਹੜੇ ਜ਼ਬਾਨੀ ਆ ਐਕਸ਼ਨ ਵਗੈਰਾ ਆਖ ਦਿੰਦੇ ਨੇ, ਖਲਾਈਆਂ ਕਰਨੇ ਪਏ ਆ, ਪਰ ਮੈਨੂੰ ਲੱਗਦਾ ਨਹੀਂ ਇਹ ਕੋਈ ਕਰਨ, ਨਹੀਂ ਤਾਂ ਸਾਨੂੰ ਇਹ ਘਿਰਾਓ ਕਰਨਾ ਪਏਗਾ। ਉੱਤੋਂ 11 ਜੂਨ ਨੂੰ ਝੋਨਾ ਲਾਉਣਾ ਅਤੇ ਬਾਰਿਸ਼ ਹੋਈ ਨਹੀਂ ਅਤੇ ਬਿਜਲੀ ਦਾ ਬੁਰਾ ਹਾਲ ਏ। ਅਤੇ ਸਾਨੂੰ ਇਹ ਪਾਣੀ ਜ਼ਰੂਰੀ ਕੱਸੀਆਂ ਵਾਲਾ ਛੱਡਿਆ ਜਾਏ ਅਤੇ ਝੂਠੇ ਵਾਅਦੇ ਨਾ ਕੀਤੇ ਜਾਣ ਅਤੇ ਸਾਨੂੰ ਪਾਣੀ ਕਿਸਾਨਾਂ ਨੂੰ ਚਾਹੀਦਾ।
ਕਿਸਾਨਾਂ ਤੱਕ ਪਹੁੰਚੂਗਾ।
ਜਿਹੜਾ ਅਜੇ ਦੂਜੀਆਂ ਨਹਿਰਾਂ ਵੱਡੀਆਂ ਤੇ ਬੰਦ ਨਹੀਂ ਹੋਈਆਂ ਅਤੇ ਛੋਟੇ ਸੂਏ ਜਿਹੜੇ ਕੱਸੀਆਂ ਨੇ ਉਹਨਾਂ 'ਚ ਪਾਣੀ ਹੈ ਨਹੀਂ, ਅਜੇ ਉਵੇਂ ਹੀ ਪਿਆ। ਸਾਨੂੰ ਤਾਂ ਕਿਤੇ ਦਿਖਦਾ ਨਹੀਂ ਇਹਨਾਂ ਦੇ ਵਾਅਦੇ ਪੂਰੇ ਹੁੰਦੇ। ਜੇ ਛੱਡਣਗੇ ਪਾਣੀ ਫੇਰ ਹੀ ਲੱਗਣਾ, ਪਰ ਉਹ ਜਿਹੜੇ ਉਤਲੇ ਹੀ ਨੇ ਕਿੱਕਲੀਆਂ ਕਲੀਰਾਂ ਸੁਣਾਉਂਦੇ ਨੇ, ਉਸ ਗੱਲ ਨਾਲ ਨਹੀਂ ਬਣਨੀ। ਇਹ ਜ਼ੀਰੋ ਗਰਾਊਂਡ ਵਿੱਚ ਕੰਮ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਵੀ ਇਹ ਕੀ ਇਹਨਾਂ ਦਾ ਹਾਲ ਹੈ ਤੇ ਕੀ ਬਣਦਾ। ਅੱਜ ਪਾਣੀ ਬਿਲਕੁਲ ਹੈ ਨਹੀਂ, ਕਿਸਾਨ ਤੰਗ ਨੇ, ਬਿਜਲੀ ਹੈ ਨਹੀਂ। ਪਰ ਇਹ ਸਾਨੂੰ ਆਉਣ ਵਾਲੇ ਸਮਿਆਂ 'ਚ ਜੇ ਇਹ ਹਾਲ ਰਿਹਾ ਫਿਰ ਸਾਨੂੰ ਅਫਸਰਾਂ ਦਾ ਜ਼ਰੂਰ ਅਸੀਂ ਇਸ ਪਾਸੇ ਘਿਰਾਓ ਕਰਾਂਗੇ।
ਜਿਹੜੀ ਸਾਡੇ ਵੱਲੋਂ ਕੀਤੀ ਗਈ ਹੈ।
ਨਾਮ ਹੈ ਸੁਰਿੰਦਰ ਸਿੰਘ ਅਤੇ ਹੁਣ ਝੋਨੇ ਦਾ ਕੰਮ ਸ਼ੁਰੂ ਹੋ ਗਿਆ। ਪਰਸੋਂ ਤੋਂ ਝੋਨੇ ਦੀ ਲਵਾਈ ਸ਼ੁਰੂ ਹੈ। ਲਾਈਟਾਂ ਦੇ ਕੱਟ ਲੱਗਣ ਲੱਗ ਗਏ ਹੈ। ਆਹ ਹੁਣ ਸੀਜ਼ਨ ਚੱਲ ਪਿਆ ਅਤੇ ਲਾਈਟਾਂ ਦੇ ਕੱਟ ਲੱਗਣ ਲੱਗ ਗਏ। ਠੀਕ ਹੈ, ਨਹਿਰਾਂ 'ਚ ਇਹ ਕਹਿੰਦੇ ਆ ਵੀ ਸਾਫ਼ ਸਫਾਈ ਕਰਤੀ, ਕੇਲੀ ਬਹੁਤ ਆ ਰਹੀ ਹੈ। ਸੂਏ ਕੱਸੀਆਂ ਬੰਦ ਪਏ ਹੈ, ਆਪਦਾ ਤੇਲ ਸਾੜੀ ਜਾਂਦੇ ਆ ਬਈ, ਉਹ ਇੰਜਣ ਚੱਲੀ ਜਾਂਦੇ ਹੈ ਅਤੇ ਜਿਹਨਾਂ ਪਾਣੀ ਲਾਉਣੇ ਹੈ ਅਤੇ ਇਹਨਾਂ ਮੁੜ ਕੇ ਨਹਿਰਾਂ ਨਾਲ ਉਹ ਆਉਂਦੀ ਹੈ ਕੇਲੀ ਨਾਲ ਦਿੱਕਤ ਬਹੁਤ ਆਉਂਦੀ ਹੈ। ਉਹ ਸੂਇਆਂ 'ਚ ਆਉਂਦੀ ਹੈ, ਸੂਏ ਅਗਾਂਹ ਟੁੱਟਦੇ ਹੈ, ਅਗਾਂਹ ਮੁੜ ਕੇ ਦਿੱਕਤ ਬਹੁਤ ਆਉਂਦੀ ਹੈ ਬਈ। ਇੱਕ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ 'ਚ ਚੱਲ ਰਿਹਾ, ਬਾਕੀ ਉੱਤੋਂ ਜੀ ਆਪਦੇ ਪੱਲਿਓਂ ਡੀਜ਼ਲ ਸਾੜ ਰਹੇ ਹੈ, ਸਾੜ ਕੇ ਕੰਮ ਕਰ ਰਹੇ ਹੈ, ਠੀਕ ਹੈ ਨਾ। ਅਤੇ ਇੱਕ ਉੱਤੋਂ ਕੱਸੀਆਂ ਸੂਏ ਬੰਦ ਹੈ, ਦਿੱਕਤ ਬਹੁਤ ਆ ਰਹੀ ਹੈ। ਬੇਨਤੀ ਹੈ ਸਰਕਾਰ ਨੂੰ ਵੀ ਕੱਸੀਆਂ ਸੂਏ ਚੱਲਦੇ ਕਰੋ, ਲਾਈਟ ਵੀ ਛੱਡੋ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਅਮਨਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਆਗੂ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਨਹਿਰੀ ਪਾਣੀ ਨੂੰ ਲੈ ਕੇ ਭਗਵੰਤ ਮਾਨ ਵੱਲੋਂ ਬਿਆਨ ਦਿੱਤਾ ਗਿਆ ਕਿ ਨਹਿਰਾਂ ਦੀ ਸਫਾਈ ਹੋ ਚੁੱਕੀ ਹੈ ਤੇ ਨਹਿਰੀ ਪਾਣੀ ਜਿਹੜਾ ਜਲਦੀ ਦਿੱਤਾ ਜਾਊ ਕਿਸਾਨਾਂ ਨੂੰ?
ਤੁਸੀਂ ਇਹ ਵੇਖੋ, ਨਹਿਰੀ ਪਾਣੀ ਨੂੰ ਲੈ ਕੇ ਅੱਜ ਆਪਣੀਆਂ ਮੁਕਤਸਰ ਨਹਿਰਾਂ ਵੇਖੋ, ਜਿਹੜਾ ਰਾਜਸਥਾਨ ਫੀਡਰ ਤੇ ਦੂਜੀ ਸਰਹੰਦ ਫੀਡਰ ਆ, ਇਹਨਾਂ 'ਚ ਕਿੰਨੀ ਜ਼ਿਆਦਾ ਕੇਲੀ ਆ ਰਹੀ ਹੈ। ਕੇਲੀ ਦੇ ਕਾਰਨ ਕਿਸਾਨਾਂ ਨੂੰ ਬਹੁਤ ਹੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਇਸੇ ਲਈ ਕਿਸੇ ਸੂਏ ਕੱਸੇ 'ਚ ਪਾਣੀ ਹੈ ਨਹੀਂ। ਸਰਕਾਰ ਵਾਅਦੇ ਵੱਡੇ ਕਰ ਲੈਂਦੀ ਹੈ। ਇਹ ਏਸੀਆਂ ਗੱਡੀਆਂ 'ਚ ਬਹਿ ਬਹਿ ਕੇ ਘੁੰਮਣ ਵਾਲੇ, ਏਸੀਆਂ ਕਮਰਿਆਂ 'ਚ ਰਹਿ ਰਹਿ ਕੇ ਜੇ ਲੋਕਾਂ ਦੇ ਵਾਹਣਾ ਚਾਹਣ ਤਾਂ ਇਹਨਾਂ ਨੂੰ ਪਤਾ ਲੱਗੇ। ਹਾਲਾਂਕਿ ਹਾਲਾਤ ਅੱਜ ਜਾ ਕੇ ਵੇਖਣ ਕਿਸਾਨ ਦੇ ਕੀ ਹੈ। ਹਾਲਾਂਕਿ ਤੁਹਾਨੂੰ ਪਤਾ ਵੀ ਹਰੇਕ ਜ਼ਿਮੀਂਦਾਰ ਕਰਜ਼ੇ ਦੀ ਮਾਰ ਹੇਠਾਂ, ਭਾਰਤ ਸਾਰਾ ਕਰਜ਼ੇ ਦੀ ਮਾਰ ਹੇਠਾਂ, ਤੇ ਇਸੇ ਕਰਕੇ ਤੇ ਇਹ ਵੇਖੋ ਅੱਜ ਤੇਲ ਬਾਲਣ ਦੇ ਮਜਬੂਰ ਹੋਇਆ ਪਿਆ। ਮੱਕੀਆਂ ਦਾ ਬੁਰਾ ਹਾਲ ਆ, ਪਨੀਰੀਆਂ ਦਾ ਬੁਰਾ ਹਾਲ ਆ। ਇਸੇ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਏਸੀਆਂ ਵਾਲੀਆਂ ਗੱਡੀਆਂ 'ਚ ਬਹਿ ਕੇ ਨਾ ਉਹ ਕਰਿਆ ਕਰੋ, ਤੁਸੀਂ ਬਾਹਰ ਆਓ, ਗਰਾਊਂਡ ਲੈਵਲ 'ਤੇ ਆ ਕੇ ਵਾਹਣਾਂ 'ਚ ਵੇਖੋ ਕੀ ਲੋਕ ਕਿਸਾਨਾਂ ਦੇ ਹਾਲਾਤ ਆ, ਤੇ ਜੇ ਇਹੀ ਹਾਲ ਰਿਹਾ ਤੇ ਸੜਕਾਂ 'ਤੇ ਆਉਣ ਲਈ ਕਿਸਾਨ ਮਜਬੂਰ ਹੋਊਗਾ।
ਚੁੱਕੀ ਹੈ।
ਜਿਹੜੇ ਹਾਲਾਤ ਲੱਗਦੇ ਆ ਜੀ, ਉਹ ਹਿਸਾਬ ਨਾਲ ਤਾਂ ਇਹ ਲੱਗਦਾ ਵੀ ਨਹੀਂ ਮਿਲਦਾ। ਤੁਸੀਂ ਇਹ ਵੇਖੋ ਵੀ ਪਰਸੋਂ ਝੋਨੇ ਦੀ ਲਵਾਈ ਸ਼ੁਰੂ ਆ, ਹਜੇ ਤੱਕ ਕਿਸੇ ਕੱਸੀ ਸੂਏ ਦੀ ਸਫਾਈ ਨਹੀਂ ਹੋਈ, ਕਿਸੇ 'ਚ ਪਾਣੀ ਨਹੀਂ ਆਇਆ ਗਾ। ਦੂਸਰਾ ਲਾਈਟ ਤਾਂ ਤੁਸੀਂ ਵੇਖੀ ਜਾਂਦੇ ਆ, 4 ਘੰਟੇ ਚੱਲਦੀ, ਉਹ ਵੀ ਕਿਤੇ ਚੱਲਦੀ ਯਾਰ, ਉੱਤੋਂ ਪਰਮਾਤਮਾ ਵੀ ਹਨੇਰੀ ਦਾ ਕਰਕੇ ਉਹ ਡਿਫਾਲਟ ਪੈ ਜਾਂਦਾ ਤੇ ਲਾਈਟ ਵੀ ਆਉਣ ਦਾ ਕੋਈ ਚਾਂਸ ਨਹੀਂ।